ਅਗਰ ਆ ਤਾਂ ਹਰ ਦੇ ਨਾਲ ਪੰਜਾਬ ਦੇ ਅੰਦਰ ਜਿਹੜੇ ਅਮਨ ਕਾਨੂੰਨ ਨੂੰ ਪੰਕ ਕਰਨ ਵਾਲੇ ਬੰਦੇ ਆ ਜਿਹੜੇ ਗੈਂਗਸਟਰ ਗੁੰਡੇ ਬਦਮਾਸ਼ ਜਿਹੜੇ ਆ ਉਹਨਾਂ ਦੇ ਖਿਲਾਫ ਜਿਹੜੇ ਉਹਨਾਂ ਦੇ ਖਿਲਾਫ ਪੰਜਾਬ ਸਰਕਾਰ ਸادات ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਜੰਗ ਲਾੜੀ ਆ ਉਦੇ ਬਾਰੇ ਦੋ ਚਾਰ ਚੀਜ਼ਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਆਂ ਪਹਿਲਾਂ ਤੇ ਤੁਸੀਂ ਸਾਧਿਆਂ ਦਾ ਜਦੋਂ ਤੁਸੀਂ মিডিਆ ਵਾਲੇ ਸਾਥੀ ਆਇਓ ਮਸਰਬੇ ਸਾਧਿਆਂ ਦਾ ਬੜਾ ਧੰਵਾਦ ਹੈ ਜਿਹੜੀ ਅਸੀਂ ਲੜਾਈ 22 ਦੇ ਵਿੱਚ 23 24 ਤੇ 25 ਦੇ ਵਿੱਚ ਹੁਣ ਤੱਕ ਜਿਹੜੀ ਲੜਾਈ ਅਸੀਂ ਲੜੀ ਹੈ ਉਹ 300 ਤੇ 10 ਐਫ ਆਰਾਂ ਜਿਹੜੀਆਂ ਸਮਾਜ ਵਿਰੋਧੀ ਤੱਤਾਂ ਦੇ ਖਿਲਾਫ ਗੈਂਗਸਟਰਾਂ ਦੇ ਖਿਲਾਫ ਗੁੰਡਿਆਂ ਦੇ ਖਿਲਾਫ ਬਦਮਾਸ਼ਾਂ ਦੇ ਖਿਲਾਫ ਜਿਹੜਾ ਉਹ ਵੱਜ ਕੀਤੀਆਂ ਉਹ 302 ਦੇ ਕਰੀਬ ਗੈਂਗਸਟਰ ਜਿਹੜੇ ਇਹਦੇ ਚ ਜ਼ਖਮੀ ਹੋਏ ਉਹ 30 ਦੇ ਕਰੀਬ ਅਸੀਂ ਹੁਣ ਤੱਕ ਜਿਹੜੇ ਗੈਂਗਸਟਰ ਹਿੱਟ ਕੀਤੇ ਜਿਨ੍ਹਾਂ ਦੀ ਡੈਥ ਹੋਈ ਉਹ ਦਾ ਸਾਡੇ ਪੁਲਿਸ ਵਾਲੇ 39 39 ਪੁਲਿਸ ਅਫਸਰ ਜਿਹੜੇ ਆ ਮਲਾਜਮ ਜਿਹੜੇ ਆ ਉਹ ਫਿਰ ਜਿਹੜੇ ਉਹ ਜ਼ਖਮੀ ਹੋਏ ਔਰ ਤਿੰਨ ਬੰਦੇ ਜਿਹੜੇ ਸਾਡੇ ਪੁਲਿਸ ਦੇ ਜਵਾਨ ਜਿਹੜੇ ਉਹ ਸ਼ਹੀਦ ਹੋਏ ਔਰ ਇਹ ਜੰਗ ਜਿਆਦੀ ਆ ਜਿੱਦਾਂ ਪਿਛਲੇ 2 ਦਿਨ ਚ ਵੀ ਤੁਸੀਂ ਦੇਖਿਆ ਤੇ ਪੁਲਿਸ ਲੁਧਿਆਣਾ ਅਮਰਸਰ ਦੇ ਵਿੱਚ ਜਿੱਥੇ ਵੀ ਕਿਤੇ ਗੈਂਗਸਟਰ ਜਿਹੜੇ ਆ ਜਿੱਥੇ ਕਿਤੇ ਕੋਈ ਕਾਰਵਾਈ ਕਰਦੀ ਆ ਤੇ ਸਾਡੀ ਪੁਲਿਸ ਸਾਡੇ ਅਫਸਰ ਸਾਡੀ ਪੁਲਿਸ ਫੋਰਸ ਜਿਹੜੀ ਆ ਉਸੇ ਵੇਲੇ ਹੀ ਐਕਟਿਵ ਹੋ ਕੇ ਤੇ ਉਹਨਾਂ ਨੂੰ ਖਤਮ ਕਰ ਲਈ ਉਹਨਾਂ ਨੂੰ ਫੜਨ ਵਾਸਤੇ ਰਾਤ ਦਿਨ ਕਰਕੇ ਉਹ ਬਹੁਤ ਸਾਰੇ ਕੇਸ ਇਦਾਂ ਦੇ ਆ ਜਿਹੜੇ ਸਾਡੇ ਪੁਲਿਸ ਅਫਸਰਾਂ ਨੇ 48 ਘੰਟਿਆਂ ਦੇ ਵਿੱਚ ਵਿੱਚ ਜਿਹੜੇ ਦੋਸ਼ੀ ਫੜ ਲਏ ਜਿੱਦਾਂ ਤੁਸੀਂ ਦੇਖਿਆ ਹੋਣਾ ਕਿ ਕੱਲ ਜਿਹੜਾ ਇੱਕ ਗੈਸਟਰ ਦੇ ਨਾਲ ਮੁਕਾਬਲਾ ਆਇਆ ਉਹ ਬੰਦਾ ਸੀਗਾ ਜਿਨੇ 2 ਦਿਨ ਪਹਿਲਾਂ ਮਤਲਬ ਛਾਟੇ ਬਾਜ਼ਾਰ ਦੇ ਵਿੱਚ ਇੱਕ ਦਵਿੰਦਰ ਸਿੰਘ ਨਾਮ ਦੀ ਸਿਵਲਿਅਨ ਦੀ ਜਿਹੜੀ ਡੈਥ ਕਰਤੀ ਸੀ ਗੋਲੀ ਮਾਰਤੀ ਸੀਗੀ ਇੰਨੀ ਖੇਤੀ ਮਲੇ ਜਿਹੜਾ ਅਸੀਂ ਉਸੇ ਲਈ ਕਰ ਲੈਂਦੇ ਆ ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿਉਂਕਿ ਇੱਕ ਤਾਂ ਅਸੀਂ ਪਾਕਿਸਤਾਨ ਦੇ ਗਵਾਂਡੀਆ ਪਾਸਤਾਨ ਦੇ ਨਾਲ ਇੱਕ ਜਿਹੜੇ ਪੰਜਾਬ ਵੱਲ ਦੀ ਤਾਕਤਾਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦੀਆਂ ਉਹ ਇਨ੍ਹਾਂ ਗੈਂਗਸਟਰਾਂ ਨੂੰ ਗੁੰਡਿਆਂ ਨੂੰ ਇਹਨਾਂ ਨੂੰ ਹੱਲਾਸ਼ੇਰੀ ਦਿੰਦੀਆਂ ਉਹਨਾਂ ਦਾ ਤਾਕਤਾਂ ਨੂੰ ਅਸੀਂ ਹੋਰ ਤਾਂ ਕਾਮਯਾਬੀ ਹੋਣ ਦਿੱਤਾ ਉਹ ਅੱਗੇ ਵੀ ਕਾਮਯਾਬ ਨਹੀਂ ਹੋਣ ਦਾਂਗੇ ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਕੋਈ ਵੀ ਬੰਦਾ ਕੋਈ ਵੀ ਡੈਕਸਟਰ ਇਹ ਵਹਿਮ ਪਾਲ ਕੇ ਨਾ ਤੁਰਿਆ ਫਿਰੇ ਕਿ ਪੰਜਾਬ ਦੇ ਵਿੱਚ ਉਹ ਜੋ ਮੱਦੀ ਕਾਰਵਾਈ ਕਰ ਲੂ ਤੇ ਮੁੜ ਕੇ ਪੰਜਾਬ ਚਲਊਗਾ ਅਸੀਂ ਬੜਾ ਸਪਸ਼ਟ ਤੇ ਸਿੱਧਾ ਕਿਹਾ ਮੁਖਵੰਤੀ ਸਾਹਿਬ ਵੀ ਕਹਿੰਦੇ ਤੇ ਡੈਕਸਟਰ ਜਾਂ ਤਾਂ ਆਪਣੀਆਂ ਕਾਰਵਾਈਆਂ ਬੰਦ ਕਰ ਦੇ ਜਾਂ ਮੁੱਖ ਤਾਂ ਰਹਿ ਜਾ ਜਾਂ ਜਾਂ ਪੰਜਾਬ ਛੱਡ ਦੇ ਜਾਂ ਫਿਰ ਮੁਕਾਬਲੇ ਲਈ ਤਿਆਰ ਹੋ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਪੰਜਾਬ ਦੇ ਵਿੱਚ ਅਮਨ ਕਾਨੂੰਨ ਜਿਹੜਾ ਉਹ ਭੰਗ ਨਹੀਂ ਹੋ ਦਵਾਂਗੇ ਕਿਸੇ ਵੀ ਹਾਲਤ ਦੇ ਵਿੱਚ ਅਸੀਂ ਕਿਸੇ ਨੂੰ ਲੁੱਟ ਖੋਹ ਕਰਨ ਦੀ ਇਜਾਜ਼ਤ ਨਹੀਂ ਦਵਾਂਗੇ ਕਿਸੇ ਵੀ ਹਾਲਤ ਦੇ ਵਿੱਚ ਫੂਨਾ ਦੇ ਉੱਤੇ ਜਿਹੜੇ ਫੌਤੀਆ ਮੰਗਦੇ ਆ ਉਹਨਾਂ ਨੂੰ ਇਹ ਇਜਾਜ਼ਤ ਨਹੀਂ ਦਵਾਂਗੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਔਰ ਅਸੀਂ ਜਿੰਨਾ ਚਿਰ ਤੱਕ ਜਿੱਦਾਂ ਡਰਗ ਨਾਫੀਏ ਦੇ ਖਿਲਾਫ ਜੋ ਗਨੈਸ਼ਾ ਦੇ ਬ੍ਰੋਦਰ ਸਦਾਤ ਪਗਵਾਨ ਸਿੰਘ ਮਾਨ ਜੀ ਨੇ ਸ਼ੁਰੂ ਕੀਤਾ ਸੀਗਾ ਉਦਾਂ ਹੀ ਅਸੀਂ ਜਿੱਦਾਂ ਉਹ ਤੈਅ ਕੀਤਾ ਕਿ ਜਿੰਨਾ ਚਿਰ ਤੱਕ ਨਸ਼ਾ ਖਤਮ ਨਹੀਂ ਹੁੰਦਾ ਉਹਨਾਂ ਚਿਰ ਤੱਕ ਅਪਲੀਲ ਲੜਾਈ ਜਿਹੜੀ ਜਾਰੀ ਰੱਖਾਂਗੇ ਔਰ ਇਹ ਵੀ ਸਾਡਾ ਤੈਅ ਹੈ ਕਿ ਜਿੰਨਾ ਚਿਰ ਤੱਕ ਇਹ ਗੈਸ ਇਹ ਬਦਮਾਸ਼ ਡੁੰਡੇ ਜਿਹੜੇ ਪੰਜਾਬ ਦਾ ਅਮਨ ਭੰਗ ਕਰਨਾ ਚਾਹੁੰਦੇ ਆ ਜਿੰਨਾ ਚਿਰ ਤੱਕ ਇਹਨਾਂ ਦਾ ਖਾਤਮਾ ਨਹੀਂ ਹੋਊਗਾ ਜਿੰਨਾ ਚਿਰ ਤੱਕ ਇਹ ਜੇਲਾ ਇਹ ਸਲਾਖਾਂ ਦੇ ਪਿੱਛੇ ਦੀ ਚੱਲ ਜਾਣਗੇ ਉਹਨਾਂ ਤੱਕ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਇਹ ਜੰਗ ਜਿਹੜੀ ਹੈ ਜਾਰੀ ਰਹੂਗੀ ਔਰ ਮੈਂ ਪੰਜਾਬੀਆਂ ਨੂੰ ਸਾਰੇ ਭੈਣ ਭਰਾਵਾਂ ਨੂੰ ਵਿਸ਼ਵਾਸ ਹੋਣਾ ਕਿ ਸਾਡੀ ਡਿਊਟੀ ਹੈ ਸਰਕਾਰ ਦੀ ਡਿਊਟੀ ਹੈ ਕਿ ਅਸੀਂ ਹਰ ਸ਼ਹਿਰੀ ਦੀ ਸੁਰੱਖਿਆ ਜਿਹੜੀ ਕਦਨੀ ਜਿਹੜੀ ਸਾਡਾ ਫਸਿਆ ਅਸੀਂ ਕਰਦੇ ਹਾਂ ਤੁਸੀਂ ਕਿਤੇ ਕੋਈ ਐਦਾਂ ਦੀ ਬਾਤ ਦਾਤ ਹੁੰਦੀ ਇਹ ਨਹੀਂ ਸਭਨਾਂ ਕਿ ਅਸੀਂ ਤੁਸੀਂ ਇਕੱਲੇ ਹੋ ਅਸੀਂ ਤੁਹਾਡੇ ਨਾਲ ਹਾਂ ਅਸੀਂ ਪੰਜਾਬ ਦੇ ਨਾਲ ਹਾਂ ਪੰਜਾਬ ਦੀ ਧਰਤੀ ਤੇ ਕਿਸੇ ਨੂੰ ਵੀ ਸਰਬੱਤ ਭਗਤ ਸੇ ਮਾਨ ਦੀ ਸਰਕਾਰ ਜਿਹੜੀ ਆ ਬੱਲਾ ਉਹ ਅਮਨ ਸ਼ਾਂਤੀ ਭੰਕਾਂ ਦੀ ਇਜਾਜ਼ਤ ਨਹੀਂ ਦੇਊਗੀ ਕਿਸੇ ਵੀ ਬੰਦੇ ਨੂੰ ਕਿਸੇ ਵੀ ਗੈਕਸਰ ਨੂੰ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਣ ਦੀ ਆਜ਼ਾਦੀ ਨਹੀਂ ਦੇਊਗੀ ਔਰ ਇਹ ਜਿੰਨਾ ਚਿਰ ਤੱਕ ਗੈਕਸਰਵਾਦ ਦਾ ਖਾਤਮਾ ਨਹੀਂ ਹੁੰਦਾ ਉਹਨਾਂ ਤੱਕ ਸਾਡੀ ਝੰਗ ਪੰਜਾਬ ਦੇ ਵਿੱਚ ਆ ਸਾਡੀ ਸਰਕਾਰ ਦੀ ਸਾਡੀ ਪਾਰਟੀ ਦੀ ਝੰਗ ਜਿਹੜੀ ਆ ਉਹਨਾਂ ਤੱਕ ਜਾਰੀ ਰੂਗੀ ਇਹ ਮੈਂ ਤਾਨੂੰ ਦੱਸਣਾ ਚਾਹੁੰਦਾ ਸੀ ਉਹ 40 ਸਾਲ ਦੇ ਜਿਹੜੇ ਅੰਕੜੇ ਮੈਂ ਤੁਹਾਨੂੰ ਦੱਸੇ ਦਿੱਤਾ ਇਹ ਮੈਂ ਤੁਹਾਨੂੰ ਅੱਜ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ ਸੀਗਾ ਕਿ ਸਾਡੀ ਪੁਲਿਸ ਫੋਰਸ ਜਿਹੜੀ ਆ ਬੜੀ ਢੱਲੇ ਦੇ ਨਾਲ ਲੱਗੀ ਆ ਸਾਡੇ ਅਫਸਰ ਬੜੇ ਢੱਲੇ ਦੇ ਨਾਲ ਲੱਗੇ ਆ ਸਾਡੀ ਫੋਰਸ ਇਸ ਲੈਵਲ ਤੇ ਹੈਗੀ ਆ ਇਸ ਕਾਬਿਲ ਹੈ ਕਿ ਉਹ ਹਰ ਤਰ੍ਹਾਂ ਦੀ ਸਥਿਤੀ ਦਾ ਜਿਹੜਾ ਮੁਕਾਬਲਾ ਕਰਨ ਦੇ ਯੋਗ ਹੈ ਪਹਿਲਾਂ ਵੀ ਪੰਜਾਬ ਦੇ ਵਿੱਚ ਜਦੋਂ ਕਦੇ ਹਾਲਾਤ ਖਰਾਬ ਹੋਏ ਤੇ ਸਾਡੀ ਪੁਲਿਸ ਨੇ ਉਹਦੇ ਵਿੱਚ ਬਹੁਤ ਵਧੀਆ ਤੋਰ ਅਦਾ ਕਰਕੇ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਠੀਕ ਕੀਤੇ ਆ ਵੋਡ ਵੀ ਜਿਹੜੇ ਉਹ ਠੀਕ ਹੋੜ ਗਏ ਕੋਈ ਬਲਾ ਕਹੇ ਨੂੰ ਬਲਾ ਇਹ ਬਹਿਮ ਨਹੀਂ ਹੋਣਾ ਚਾਹੀਦਾ ਕਿ ਉਹ ਪੰਜਾਬ ਦੀ ਧਰਤੀ ਤੇ ਦਾ ਕਰਕੇ ਆਮਨਦਾ ਦੇਊਗਾ ਨਹੀਂ ਸਾਡੀ ਫੋਰਸ ਜਿਹੜੀ ਬਿਲਕੁਲ ਕਾਬਲੇ ਤਾਰੀਫ ਕੰਮ ਕਰ ਰਹੀ ਹੈ ਔਰ ਕਾਬਲੇ ਤਾਰੀਫ ਕੰਮ ਦੇ ਨਾਲ ਪੰਜਾਬ ਦੇ ਵਿੱਚੋਂ ਇਹਨਾਂ ਤੱਤਾਂ ਦਾ ਜਿਹੜਾ ਸੀ ਸਫਾਇਆ ਕਰਕੇ ਛੱਡਾਂਗੇ ਜਿਹੜੇ ਤੱਤ ਜਿਹੜੇ ਪੰਜਾਬ ਦੇ ਵਿੱਚ ਮਾਹੌਲ ਖ਼ਰਾਬ ਕਰਨਾ ਚਾਹੁੰਦੇ ਆ ਬਸ ਮੈਂ ਇਹ ਤੁਹਾਡੇ ਲਈ ਇੱਕ ਮੈਸੇਜ ਕਦੇ ਕਰਨਾ ਚਾਹੁੰਦਾ ਸੀ ਜਿਹੜੇ ਹਾਲਾਤ ਖ਼ਰਾਬ ਕਰ ਉਹਨਾਂ ਨੂੰ ਵੀ ਤੇ ਪੰਜਾਬ ਵਾਸੀਆਂ ਨੂੰ ਵੀ ਕਿ ਪੰਜਾਬ ਸਰਕਾਰ ਪੰਜਾਬ ਦੇ ਹੱਥਛਾਦੀ ਦੀ ਜਾਨ ਮਾਲ ਦੀ ਰਾਖੀ ਕਰਨ ਦੀ ਬਿਲਕੁਲ ਵਚਨਬੱਧ ਹੈ ਔਰ ਹਰ ਤਰ੍ਹਾਂ ਤੁਹਾਨੂੰ ਵਿਸ਼ਵਾਸ ਹੁੰਦੀ ਹੈ ਕਿ ਅਸੀਂ ਲੋਕਾਂ ਦੇ ਨਾਲ ਹੈ ਤੁਹਾਡੀ ਜਾਨ ਮਾਲ ਦੀ ਰਾਖੀ ਕਰਨ ਦੀ ਸਾਡੀ ਡਿਊਟੀ ਹੈ ਅਸੀਂ ਉਹ ਕਰਦੇ ਹਾਂ ਤੇ ਕਰਾਂਗੇ ਧਾਰੀਵਾਲ ਸਾਹਿਬ ਵਿਦੇਸ਼ਾਂ ਦੀ ਤਾਂ ਗੱਲ ਅਲੱਗ ਹੈ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਗੈਂਗਸਟਰ ਨੇ ਉਹਨਾਂ ਵੱਲੋਂ ਫਰੋਫੀਆਂ ਦੇ ਫੋਨ ਆਉਂਦੇ ਨੇ ਗੈਂਗਸਟਰ ਵੱਲ ਨੂੰ ਬੁਲਾਸਤਾ ਜਾਂਦਾ ਲਗਾਤਾਰ ਵੱਡੇ ਘਟਨਾਵਾਂ ਵੀ ਜੇਲ੍ਹ ਤੇ ਬੈਠ ਕੇ ਹੋ ਰਹੀਆਂ ਨੇ ਜਿੰਨਾਂ ਤੋਂ ਪੰਜਾਬ ਦੇ ਵਿੱਚ ਨੇ ਅ ਜਿੱਥੋਂ ਵੀ ਕਿਤੇ ਫੋਨ ਆਉਂਦਾ ਦੇਖੋ ਅੱਜ ਦਾ ਜਿਹੜਾ ਸਿਸਟਮ ਹੈ ਅੱਜ ਦੇ ਯੁੱਗ ਜਿੱਥੇ ਆਪਾਂ ਰਹਿ ਰਹੇ ਜਿੱਥੋਂ ਵੀ ਕਿਤੇ ਫੋਨ ਆਉਂਦਾ ਸੇ ਉਸੇ ਲਈ ਕਾਰਵਾਈ ਕਰਕੇ ਸਬੰਧਤ ਜਿੱਥੇ ਹੁੰਦਾ ਜਿੱਥੇ ਸਾਨੂੰ ਪਤਾ ਲੱਗ ਜਾਂਦਾ ਉਸੇ ਲਈ ਹਿਸਾਬ ਉਹਦਾ ਬਲ ਉਹਤੇ ਕਾਰਵਾਈ ਕਰ ਲੈਂਦੇ ਆ ਕੋਈ ਸਾਨੂੰ ਪਤਾ ਕਈ ਜਾਂਦਾ ਐਦਾਂ ਹੋ ਜਾਂਦਾ ਬੰਦਾ ਸਿਸਟਮ ਜਿਹੜਾ ਐਦਾਂ ਦਾ ਅੱਜ ਕੱਲ ਤੇ ਕਈ ਚੀਜ਼ਾਂ ਦਾ ਦੀਆਂ ਹੋ ਜਾਂਦੀਆਂ ਪਰ ਅਸੀਂ ਹਰ ਚੀਜ਼ ਤੇ ਨਿਗਾਹ ਰੱਖੀ ਆ ਤੇ ਹਰ ਚੀਜ਼ ਤੇ ਕਾਰਵਾਈ ਕਰਾਂ ਅੱਛਾ ਜੇ ਇਹ ਤਾਕਤਾਂ ਕੋਈ ਰਾਜਨੀਤਿਕ ਤਾਕਤਾਂ ਵੀ ਇਹ ਜਿਹੜੇ ਸ਼ਹਿਦੇ ਤੰਨੂ ਪਤਾ ਹੀ ਆ ਪੰਜਾਬਦੋਂ ਦੀ ਤਾਕਤਾਂ ਕਿਹੜੀਆਂ ਜਿਹੜਾ ਪੰਜਾਬ ਦਾ ਪੰਜਾਬ ਦਾ ਜਿਹੜਾ ਸਤਿਆਨਾਸ਼ ਕਰਨਾ ਚਾਹੁੰਦੇ ਲੋਕ ਹਮੇਸ਼ਾ ਵਾਰ-ਵਾਰ ਕਰਦੇ ਆ ਪੰਜਾਬ ਦੇ ਵਿਰੋਧੀ ਤੱਤ ਜਿਹੜੇ ਨੇ ਦੇਖੋ ਇੱਕ ਤਾਂ ਮਤਲਬ ਆਪਣੀ ਕੀ ਲਾ ਕਾਵੋ ਕਿ ਆਪਾਂ ਮਤਲਬ ਪਾਕਿਸਤਾਨ ਦੇ ਗਵਾਂਡੀਆ ਚੰਦਰ ਦਾ ਗਵਾਂਡਾ ਹੋਵੇ ਤੇ ਲਈ ਲੱਗਦਾ ਹੋਵੇ ਕਦਾਲਾ ਚੰਦਰ ਦਾ ਗਵਾਂਡਾ ਜਿਹੜਾ ਇਹ ਸਾਨੂੰ ਕਰਦਾ ਉਹ ਜਿਹੜੇ politically ਸਾਨੂੰ ਸਥਿਰ ਕਰਨਾ ਚਾਹੁੰਦੇ ਆ ਜਿਹੜੇ ਮਾਨ ਸਰਕਾਰ ਨੂੰ ਆਰਥਿਕਤਾ ਉੱਤੇ ਡਾਊਨ ਕਰਨਾ ਚਾਹੁੰਦੇ ਆ ਮਾਨ ਸਰਕਾਰ ਦੀਆਂ ਜਿਹੜੀਆਂ ਪਾਲਿਸੀ ਨੇ ਉਹ ਫੇਲ ਕਰਨਾ ਚਾਹੁੰਦੇ ਆ ਉਹ ਇਦਾਂ ਦੀ ਮਤਲਬ ਜਿਹੜਾ ਉਹ ਇਹਨਾਂ ਲੋਕਾਂ ਨੂੰ ਵੀ ਸ਼ਹਿ ਦਿੰਦੇ ਆ ਉਹ ਉਹਨਾਂ ਉਹ ਹਮੇਸ਼ਾ ਹੀ ਹਮੇਸ਼ਾ ਹੀ ਕੋਸ਼ਿਸ਼ ਕਰਦੇ ਆ ਕਿ ਪੰਜਾਬ ਨੂੰ ਕਿਸੇ ਨਾ ਕਿਸ ਤਰ੍ਹਾਂ ਡਾਊਨ ਕੀਤਾ ਜਾਵੇ ਪੰਜਾਬ ਨੂੰ ਜਿਹੜੇ ਡਾਊਨ ਕਰਨ ਵਾਲੇ ਲੋਕ ਆ ਉਹ ਇਹ ਚਾਹੁੰਦੇ ਆ ਕਿਸੇ ਨਾ ਕਿਸ ਤਰ੍ਹਾਂ ਆ ਆਪਕ ਤੌਰ ਤੇ ਪੋਲੀਟੀਕਲ ਤੌਰ ਤੇ ਅਮਨ ਕਾਨੂੰਨ ਦੇ ਤੌਰ ਤੇ ਹਰ ਤਰ੍ਹਾਂ ਉਹ ਮਤਲਬ ਲੱਗੇ ਰਹਿੰਦੇ ਆ ਪਰ ਉਹ ਕੋਈ ਗੱਲ ਨਹੀਂ ਅਸੀਂ ਵੀ ਤਿਆਰ ਹੈ ਜੀ ਕੋਈ ਗੱਲ ਨਹੀਂ ਹਰ ਤਰ੍ਹਾਂ ਦੀ ਸਥਿਤੀ ਦਾ ਸਾਹਮਣਾ ਕਰਨ ਦੀ ਤਿਆਰ ਜੀ ਕੋਈ ਪੂਛ ਵੀ ਕਾਲੀਆਂ ਭੇਡਾਂ ਨਹੀਂ ਹੈ ਕਿਤੇ ਵੀ ਕੋਤਾ ਬੋਲੇ ਸਾਡੇ ਜੇ ਕਿਤੇ ਵੀ ਕੋਈ ਬੰਦਾ ਕੋਈ ਇੱਕ ਬੰਦਾ ਜੇ ਗੰਦਾ ਤੇ ਉਹਦਾ ਮਤਲਬ ਥੋੜਾ ਕੋਈ ਪੁਲਿਸ ਕੋ ਕਰਦੀ ਆ ਹਾਂ ਕੋਈ ਇਦਾਂ ਦੀ ਕੋਈ ਗੱਲ ਨਹੀਂ ਕੋਈ ਇੱਕ ਇਦਾਂ ਹੋ ਸਕਦਾ ਬਾਕੀ ਪੁਲਿਸ ਹੀ ਰੋਜ਼ ਲੜ ਰਹੀ ਹੈ ਪੁਲਿਸ ਹੀ ਰੋਜ਼ ਰਿਜ਼ਲਟ ਦੇਦੀ ਹੈ ਹੋਰ ਕੌਣ ਦੇ ਦੇ ਧਰਵਾਤ ਸਾਹਿਬ ਕਿਤੇ ਜਿਲ੍ਹਾ ਪੁਲਿਸ ਜਿਹੜਾ ਧਿਆਨ ਦੇਣਾ ਜ਼ਰੂਰੀ ਹੈ ਕਿਉਂਕਿ ਆਏ ਦਿਨ ਉੱਥੋਂ ਮੋਬਾਈਲ ਬਰਾਮਦ ਹੁੰਦੇ ਨੇ ਕਈ ਨਸ਼ੀਲੀਆਂ ਚੀਜ਼ਾਂ ਬਰਾਮਦ ਹੁੰਦੀਆਂ ਨੇ ਕਿਤਨਾ ਕਿਤੇ ਜਿਲ੍ਹਾ ਪੁਲਿਸ ਨੂੰ ਧਿਆਨ ਦੇਣਾ ਚਾਹੀਦਾ ਨਹੀਂ ਨਹੀਂ ਅਸੀਂ ਧਿਆਨ ਦੇਵੇ ਤਾਂ ਹੀ ਉਹ ਤੇ ਆਏ ਦਿਨ ਛਾਪੇਮਾਰੀ ਕਰਕੇ ਜਾ ਕੇ ਜੇਲ੍ਹਾਂ ਦੇ ਵਿੱਚ ਜਾ ਉੱਥੋਂ ਜੇ ਕੋਈ ਨਸ਼ੀਲਾ ਪਦਾਰਥ ਮਿਲਦਾ ਉਹ ਵੀ ਫੜਦੇ ਆ ਜੇ ਕੋਈ ਮੋਬਾਈਲ ਫੋਨ ਮਿਲਦਾ ਉਹ ਵੀ ਫੜਦੇ ਆ ਉੱਥੇ ਧਿਆਨ ਹੈ ਸਾਡਾ ਪੂਰਾ ਹਰ ਪਾਸੇ ਧਿਆਨ ਹੈ ਧੰਨਵਾਦ ਸਰ ਜੀ ਕੈਂਸਰ ਪਹਿਲਾਂ ਹੀ ਨਹੀਂ ਕੀਤੀ ਜਰੂਰ ਬਾਬਾ ਕੋਣ ਹੈ ਸਾਡੀ ਇਹ ਧੰਨਵਾਦ ਸਰ ਇਹ ਤੁਹਾਨੂੰ ਨਹੀਂ ਪਤਾ ਜਿਹੜੇ ਟਿਕਟਾ ਦੇ ਰਹੇ ਉਹਨਾਂ ਨੇ ਪਹਿਲਾਂ ਕੀਤੇ ਇਹਨਾਂ ਨੇ ਆ ਦੇ ਟਿਕਟਾ ਦੇਣ ਦੇ ਹੁਣ ਕਿਹਨਾਂ ਦੇ ਪਾਸਾ ਕੀਤੇ ਹੋ ਇਹ ਦੇ ਪਿਛਲੇ ਸਰਕਾਰਾਂ ਦੇ 10 ਸਾਲ ਜਿਹੜਾ ਰਾਜ ਵਿਆਕ ਕੱਲੀ ਦਾ 10 ਸਾਲ ਆਵਾਜ਼ ਉਹਨਾਂ ਦਾ ਰਿਆਂ ਮੁੜ ਕੇ 5 ਸਾਲ ਕਾਂਗ ਦਾ ਸਰਦਾ ਜਿਨ੍ਹਾਂ ਨੇ ਪਾਲ ਪੋਸ ਕੇ ਏਡੇ ਵੱਡੇ ਕਰਕੇ ਦੇਤੇ ਲੜਾਈ ਅਸੀਂ ਲਾੜੇ ਉਦ ਹਾਲ ਤੇ ਵੀ ਚਿੰਤਾ ਜਨਕ ਹੈ ਕਿ ਹੁਣ ਉਹ ਟਿਕਟਾਂ ਲਾਈਨ ਦੇ ਕਾਬਲ ਵੀ ਹੋ ਰਿਹਾ ਕਿ ਟਿਕਟਾਂ ਜਿਹੜੀਆਂ ਪੋਲੀਟਿਕਲੀ ਵੀ ਉਹ ਅਸੈਂਬਲੀ ਦਾ ਗੇਟ ਲੰਘਣਾ ਚਾਹੁੰਦੇ ਆ ਤੇ ਜਿਹੜੇ ਲੋਕ ਲਮਾਵਾ ਚਾਹੁੰਦੇ ਆ ਉਹਨਾਂ ਦਾ ਜੋ ਮਨਸੇ ਆ ਉਹ ਤੁਹਾਡੇ ਸਾਹਮਣੇ ਆ ਤੁਹਾਨੂੰ ਕੋਈ ਦੱਸਣ ਦੀ ਲੋੜ ਹੈ ਤੁਹਾਨੂੰ ਵੀ ਪਤਾ ਕੌਣ ਟਿਕਟਾਂ ਦੇ ਦਿਆ ਥੈਂਕਸ ਤੁਹਾਨੂੰ ਟਿਕਟਾਂ ਪੋਲੀਟਿਕਲੀ ਕੌਣ ਦੇ ਰਿਹਾ ਤੁਹਾਨੂੰ ਪਤਾ ਵੀ ਨਹੀਂ ਬਸ ਪਤਾ ਸਭ ਨੂੰ ਪਤਾ ਇਸ ਕਰਕੇ ਸਰ ਇਹ ਤੁਸੀਂ ਲਾ ਲੋ ਕਿ ਪੰਜਾਬ ਦੀ ਸਿਆਸਤ ਦੇ ਹਿੰਦ ਦਾ ਸਭ ਤੋਂ ਮਤਲਬ ਜਿਹੜੀ ਨਖੇਦ ਦੇ ਭੈੜੀ ਘਟਨਾ ਜਿਹੜੀ ਹੋਈ ਕਿ ਆਪਾਂ ਉਹਨਾਂ ਲਈ ਦਰਵਾਜੇ ਖੋਲ। ਪਰ ਵਿਰੋਧੀ ਤਾਂ ਕਹਿੰਦੇ ਜੀ ਆਮ ਆਦਮੀ ਪਾਰਟੀ ਗੈਸਟਰਨ ਸ਼ਹਿ ਦੇ ਰਹੀ ਆ ਉਹਨਾਂ ਨੂੰ ਦਿੱਤਾ ਨਹੀਂ ਰਹੀ ਆ ਉਹਨਾਂ ਦੀ ਫੇਰ ਤੇ ਕੱਢਦੀ ਹੈ। ਸਾਡੀ ਮੈਂ ਤਾਂ ਉਹੀ ਗੱਲ ਕਹਿ ਦਿਆਂ ਕਿ ਜੇਰੇ ਤੁਸੀਂ ਪ੍ਰੈਕਟੀਕਲੀ ਤੁਸੀਂ ਰੋਜ਼ ਬੜੇ ਸਿਆਣੇ ਜਿਹੇ ਵੀਡੀਓ ਦੇ ਲੋਕ ਆਮ ਆਦਮੀ ਪਾਰਟੀ ਨੇ ਕਿੱਥੇ ਕਿਤੇ ਕੀਤਾ ਇਦਾਂ ਦਾ ਅਸੀਂ ਤਾਂ ਸਭ ਜਦੋਂ ਦੇ ਆਏ ਆ ਮੈਂ ਤੁਹਾਨੂੰ ਅੰਕੜੇ ਦੇ ਦੇ ਤੇ 22 ਦੇ 23 ਦੇ 24 ਦੇ 25 ਦੇ 310 ਕੇਸ ਅਸੀਂ ਦਰਜ ਕੀਤੇ ਆ 302 ਦੇਖਸਤ ਜਿਹੜੇ ਅਸੀਂ ਜ਼ਖਮੀ ਕੀਤੇ ਆ ਉਹ 30 ਜਿਹੜੇ ਅਸੀਂ ਮਤਲਬ ਇਹਨਾਂ 4 ਸਾਲਾਂ ਦੇ ਵਿੱਚ 30 ਗੈਂਗਸਟਰ ਜਿਹੜੇ ਉਹ ਮਾਰੇ ਗਏ ਉਹਦੇ 38 ਸਾਡੇ ਪੁਲਿਸ ਵਾਲੇ ਜ਼ਖਮੀ ਹੋਏ ਤਿੰਨ ਪੁਲਿਸ ਵਾਲੇ ਸ਼ਹੀਦ ਹੋਏ ਅਸੀਂ ਤਾਂ ਲਗਾਤਾਰ ਲੱਗੇ ਆ ਅਸੀਂ ਤੇ ਇਸ ਕੰਮ ਤੇ ਲੱਗੇ ਆ ਅਸੀਂ ਤਾਂ ਜਿੰਨਾ ਚਿਰ ਤਾਂ ਕਿ ਖਤਮ ਨਹੀਂ ਹੁੰਦੇ ਹੁੰਦੇ ਤਦ ਤੱਕ ਲੱਗੇ ਰਹਿਣਾ ਬੱਸ ਜਿਹਾ ਲੱਗਦਾ ਹੀ ਜਿਸ ਤਰੀਕੇ ਨਾਲ ਤੇ ਅੰਕੜੇ ਦਿੱਤੇ ਨੇ ਵੱਡੀਆਂ ਕਾਰਵਾਈਆਂ ਹੋ ਰਹੀਆਂ ਨੇ ਲਗਾਤਾਰ ਘਟਨਾਵਾਂ ਵੀ ਵਧ ਰਹੀਆਂ ਬੀਤੇ ਦਿਨੀ ਇੱਕ ਦਿਨ 'ਚ ਚਾਰ ਘਟਨਾਵਾਂ ਵਾਪਰ ਚੁਈਆਂ ਜੇ ਹੋਰ ਤੇਜ਼ ਕਰਨ ਦੀ ਲੋੜ ਹੈ ਨਾ ਜੀ ਨਾ ਤਾਂ ਹੋਰ ਤੇ ਤੇਜ਼ ਕਰ ਅਸੀਂ ਤਾਂ ਐਕਟਿਵ ਹੋਈ ਆ ਸਾਡਾ ਬਹੁਤ ਬਹੁਤ ਸਿਸਟਮ ਅਹੀ ਐਕਟਿਵ ਕੀਤਾ ਜੇ ਕਿਤੇ ਐਦਾਂ ਦੀ ਗੱਲ ਹੁੰਦੀ ਆ ਕਿ ਕੋਈ ਤੇਜ਼ ਕਰਨ ਦੀ ਕੋਸ਼ਿਸ਼ ਕਰਦਾ ਉਸ ਲਈ ਦਬਲੇ ਦਾ ਕੋਈ ਗੱਲ ਨਹੀਂ ਉਹ ਦੱਬਾਂਗੇ ਅਸੀਂ ਕਿਸੇ ਨੂੰ ਕੋਈ ਐਕਟਿਵ